ਮੋਹ ਦੇ ਵਿੱਚ ਰਿਐਲਿਟੀ ਨਹੀਂ ਸਮਝੀ ਜਾਂਦੀ, ਸਵੈ ਨੂੰ ਨਹੀਂ ਸਮਝਿਆ ਜਾਂਦਾ। ਬਿਨਾਂ ਸਮਝਿਆਂ ਹੀ ਸਟੈਂਪ ਲਾ ਦਿੱਤੀ ਜਾਂਦੀ ਹੈ ਕਿ ਮੇਰਾ, ਮੇਰਾ ਘਰ, ਮੇਰੀ ਗੱਡੀ। ਕਹਿੰਦਾ ਸਰੀਰ ਬਾਰੇ ਦੱਸ ਤੂੰ ਪਹਿਲਾਂ ਵੀ ਸਰੀਰ ਦੇ ਵਿੱਚ ਤੇਰਾ ਕੀ ਰੋਲ ਹੈ। ਪ੍ਰੇਮ ਦੇ ਵਿੱਚ ਕਦੀ ਦੁੱਖ ਨਹੀਂ ਹੁੰਦਾ। ਪ੍ਰੇਮ ਦੇ ਵਿੱਚ ਤਾਂ ਇੰਨਾ ਆਨੰਦ ਹੁੰਦਾ ਹੈ, ਜਿਹੜੇ ਮਾਰਨ ਵਾਸਤੇ ਆ ਰਹੇ ਸੀ ਨਾ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਵੀ ਪਾਣੀ ਪਿਲਾ ਰਹੇ ਸੀ। ਵੀ ਜਿਹੜੀ ਚੀਜ਼ ਨੂੰ ਸਮਝੇ ਤੋਂ ਬਿਨਾਂ ਅਸੀਂ ਆਪਣੀ ਸਮਝ ਲੈਂਦੇ ਹਾਂ, ਰਿਐਲਿਟੀ ਨੂੰ ਸਮਝੇ ਤੋਂ ਬਿਨਾਂ ਉਹਨੂੰ ਆਪਣੀ ਸਮਝ ਲੈਂਦੇ ਹਾਂ, ਤੇ ਉੱਥੇ ਮੋਹ ਪੈਦਾ ਹੋ ਜਾਂਦਾ। ਉੱਥੇ ਦੁੱਖ ਪਤਾ ਕਿੰਨਾ ਹੁੰਦਾ, ਹਾਏ ਇਹਨੂੰ ਕੁਝ ਹੋ ਨਾ ਜਾਵੇ। ਮੇਰੇ ਅਕੋਰਡਿੰਗ ਨਾ ਉਹਨੇ ਉਹ ਕੰਮ ਕੀਤਾ ਹੈਗਾ, ਜਿਸ ਵੇਲੇ ਮੇਰੇ ਅਕੋਰਡਿੰਗ ਉਹ ਚੱਲੇ ਤੇ ਕਾਹਦਾ ਪਿਆਰ ਹੈ? ਪਿਆਰ ਤਾਂ ਇਹ ਹੁੰਦਾ ਹੈ ਵੀ ਜਿਵੇਂ ਮੇਰਾ ਪਿਆਰਾ ਖੁਸ਼ ਹੈ, ਮੇਰੀ ਖੁਸ਼ੀ ਮੇਰੇ ਪਿਆਰੇ ਦੀ ਖੁਸ਼ੀ ਦੇ ਵਿੱਚ ਹੀ ਹੈ। ਜੋ ਉਹਨੂੰ ਚੰਗਾ ਲੱਗਦਾ ਹੈ ਨਾ, ਬਸ ਮੈਨੂੰ ਉਹੀ ਚੰਗਾ ਲੱਗਦਾ ਹੈ। ਤੇ ਇਸ ਕਰਕੇ ਇਹ ਲੋਕ ਜਿਹੜੇ ਹੁੰਦੇ ਆ ਨਾ, ਇਹ ਐਸਾ ਸਵਾਰਥ ਹੈਗਾ ਜਿਹਦੇ ਵਿੱਚ ਬੰਦੇ ਨੇ ਸਵੈ ਨੂੰ ਕਦੇ ਸਮਝਿਆ ਹੀ ਨਹੀਂ ਹੈਗਾ, ਸੱਚ ਨੂੰ ਕਦੇ ਸਮਝਿਆ ਹੀ ਨਹੀਂ ਹੈਗਾ। ਇਹ ਬਿਜ਼ਨਸ ਐਟੀਟਿਊਡ ਹੈ।